ਬੱਚੇ ਨੇ ਜਿਹੜੇ ਬੈੱਡ ਤੇ ਹੀ ਬੈਠ ਕੇ ਚਾਹ ਵੀ ਮੰਮੀ ਲਿਆਈ ਇੱਥੇ, ਪਾਣੀ ਵੀ ਲਿਆਈ, ਜਿਨ੍ਹਾਂ ਨੇ ਆਪ ਪਾਣੀ ਦਾ ਗਲਾਸ ਵੀ ਨਹੀਂ ਚੱਕਣਾ। ਤੇ ਤੁਸੀਂ ਵੀ ਇਹਨਾਂ ਨੂੰ ਇੱਕ ਸਿੰਗਲ ਡਿਸੀਜਨ ਲਈ ਵੀ ਤੁਸੀਂ ਇਹ ਥੋੜ੍ਹੀ ਹੈ ਕਿ ਤੁਸੀਂ ਆਪਣਾ ਕੋਈ ਬਿਜ਼ਨਸ ਦਾ ਜਾਂ ਕੋਈ ਕੰਮ ਦਾ ਡਿਸੀਜਨ ਇਹਨਾਂ ਨੂੰ ਪੁੱਛ ਕੇ ਕਰਦੇ ਹੋ। ਮਾਂ ਪਿਓ ਤੁਸੀਂ ਹੀ ਰਵੋ, ਇਹਨਾਂ ਨੂੰ ਹਜੇ ਆਪਣੇ ਮਾਂ ਪਿਓ ਨਾ ਬਣਨ ਦਵੋ, ਮਾਂ ਪਿਓ ਆਪ ਹੀ ਰਵੋ, ਇਹਨਾਂ ਦੀ ਉਂਗਲ ਫੜੋ, ਇਹਨਾਂ ਨੂੰ ਕਹੋ ਕਿ ਜਿਹੜਾ ਤੂੰ ਕਹਿਣਾ ਮਾਂ ਵਧੀਆ ਵਾ, ਸਾਨੂੰ ਲੈ ਕੇ ਚੱਲ ਉਹਦੇ ਕੋਲ। ਆਪਾਂ ਉਹੀ ਕਹਿ ਦਿੰਦੇ ਯਾਰ ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਤਾਂ ਠੱਗ ਹੀ ਲੱਗਿਆ ਇਹ, ਮੈਨੂੰ ਇਹਦੀਆਂ ਸ਼ਕਲ ਹੀ ਚੰਗੀ ਨਹੀਂ ਲੱਗੀ, ਮੈਨੂੰ ਇਹਦੀਆਂ ਅੱਖਾਂ ਹੀ ਇਹੋ ਜਿਹੀਆਂ ਲੱਗੀਆਂ, ਮੈਨੂੰ ਬੰਦਾ ਦੀਆਂ ਗੱਲਾਂ ਪੁੱਤ ਸਹੀ ਨਹੀਂ ਲੱਗੀਆਂ, ਬਾਕੀ ਤੇਰੀ ਜ਼ਿੰਮੇਵਾਰੀ ਆ, ਮੈਨੂੰ ਨਹੀਂ ਸਹੀ ਲੱਗਿਆ, ਜਾਂ ਮੈਨੂੰ ਬਹੁਤ ਵਧੀਆ ਲੱਗਿਆ ਪੁੱਤ ਬੰਦਾ, ਤੂੰ ਦੇਖ ਲਾ। ਇੱਕ ਪਾਸੇ ਤਾਂ ਸਾਡੇ ਇਹ ਉਹ ਬੱਚੇ ਨੇ, ਵੈਸੇ ਚਲੋ ਸਿਆਣੇ ਆ, ਅੱਜ ਕੱਲ੍ਹ ਪੜ੍ਹੇ ਆ, ਇੰਟਰਨੈਟ ਦਾ ਜ਼ਮਾਨਾ ਵਾ, ਬਟ ਇੰਟਰਨੈਟ ਦੇ ਵਿੱਚ ਵੀ ਇਹ ਜ਼ਿਆਦਾਤਰ ਇਨਫੋਰਮੇਸ਼ਨ ਘੱਟ ਹੁੰਦੀ ਆ, ਇਹ ਰੀਲਾਂ ਦੇ ਉੱਪਰ ਔਰ ਬਾਕੀ ਜਿਹੜੀਆਂ ਸਨੈਪਚੈਟ, ਇੰਸਟਾਗ੍ਰਾਮ ਇਹਦੇ ਉੱਪਰ ਜ਼ਿਆਦਾ ਹੁੰਦੇ ਆ। ਬਟ ਇੱਕ ਪਾਸੇ ਤਾਂ ਇਹ ਉਹ ਬੱਚੇ ਨੇ ਜਿਹੜੇ ਬੈੱਡ ਤੇ ਹੀ ਬੈਠ ਕੇ ਚਾਹ ਵੀ ਮੰਮੀ ਲਿਆਈ ਇੱਥੇ, ਪਾਣੀ ਵੀ ਲਿਆਈ, ਜਿਨ੍ਹਾਂ ਨੇ ਆਪ ਪਾਣੀ ਦਾ ਗਲਾਸ ਵੀ ਨਹੀਂ ਚੱਕਣਾ। ਤੇ ਤੁਸੀਂ ਵੀ ਇਹਨਾਂ ਨੂੰ ਇੱਕ ਸਿੰਗਲ ਡਿਸੀਜਨ ਲਈ ਵੀ ਤੁਸੀਂ ਇਹ ਥੋੜ੍ਹੀ ਹੈ ਕਿ ਤੁਸੀਂ ਆਪਣਾ ਕੋਈ ਬਿਜ਼ਨਸ ਦਾ ਜਾਂ ਕੋਈ ਕੰਮ ਦਾ ਡਿਸੀਜਨ ਇਹਨਾਂ ਨੂੰ ਪੁੱਛ ਕੇ ਕਰਦੇ ਹੋ। ਸੋ ਉਦੋਂ ਤੁਸੀਂ ਕਹਿ ਦਿੰਦੇ ਕਿ ਤੂੰ ਮੈਨੂੰ ਦੱਸੇਂਗਾ, ਤੂੰ ਮੇਰਾ ਬਾਪ ਆ ਕਿ ਮੈਂ ਤੇਰਾ ਬਾਪ ਆ। ਮਤਲਬ ਇੱਕ ਪਾਸੇ ਹੀ ਸਮਝਦੇ ਆ ਵੀ ਇਹ ਹਜੇ ਬਾਹਰ ਨਿਕਲੇ, ਇਹਨਾਂ ਨੂੰ ਕੱਖ ਨਹੀਂ ਪਤਾ। ਦੂਜੇ ਪਾਸੇ ਇਹਨਾਂ ਨੂੰ ਜ਼ਿੰਦਗੀ ਦਾ ਫੈਸਲਾ ਲੈਣ ਲਈ ਇਹ ਕਹਿੰਦੇ ਕਿ ਫਲਾਨੇ ਦਾ visa ਫਲਾਨੇ ਕੋਲੋਂ ਆਇਆ, ਮੈਂ ਵੀ visa ਉੱਥੋਂ ਹੀ ਲਵਾਉਣਾ, ਫਿਰ ਇਹ ਤੁਹਾਡੇ ਬਾਪ ਬਣ ਜਾਂਦੇ ਆ। ਸੋ ਮੇਰਾ ਕੰਸਰਨ ਇਹ ਆ ਕਿ ਮਾਂ ਪਿਓ ਤੁਸੀਂ ਹੀ ਰਵੋ, ਇਹਨਾਂ ਨੂੰ ਹਜੇ ਆਪਣੇ ਮਾਂ ਪਿਓ ਨਾ ਬਣਨ ਦਵੋ, ਮਾਂ ਪਿਓ ਆਪ ਹੀ ਰਵੋ, ਇਹਨਾਂ ਦੀ ਉਂਗਲ ਫੜੋ, ਇਹਨਾਂ ਨੂੰ ਕਹੋ ਕਿ ਜਿਹੜਾ ਤੂੰ ਕਹਿਣਾ ਮਾਂ ਵਧੀਆ ਵਾ, ਸਾਨੂੰ ਲੈ ਕੇ ਚੱਲ ਉਹਦੇ ਕੋਲ। ਕਿਉਂਕਿ ਤੁਸੀਂ ਜਿਹੜੀ ਆ ਦਾੜੀਆਂ ਚਿੱਟੀਆਂ ਕੀਤੀਆਂ, ਤੁਸੀਂ ਧੁੱਪ 'ਚ ਤਾਂ ਬੈਠੀਆਂ ਨਹੀਂ, ਸਵੇਰੇ ਸਾਜਰੇ ਉੱਠ ਕੇ ਬਹਿ ਜਾਂਦੇ ਸੀ ਤੇ ਸ਼ਾਮ ਨੂੰ ਸੂਰਜ ਵੱਲ ਨੂੰ ਮੂੰਹ ਕਰਕੇ ਤੇ ਸ਼ਾਮ ਨੂੰ ਥੱਲੇ ਉਤਰੇ ਆਉਂਦੇ ਸੀਗੇ, ਵੀ 10-15 ਸਾਲ ਐਂ ਕੀਤਾ ਤੇ ਧੁੱਪ 'ਚ ਤੁਸੀਂ ਆਪਣੀਆਂ ਚਿੱਟੀਆਂ ਕਰ ਲਈਆਂ ਦਾੜੀਆਂ। ਐਟ ਲੀਸਟ ਤੁਹਾਡਾ ਕੋਈ ਐਕਸਪੀਰੀਅੰਸ ਆ ਤੁਹਾਡਾ ਲੋਕਾਂ ਨੂੰ ਮਿਲਣ ਦਾ, ਲੋਕਾਂ ਨੂੰ ਜੱਜ ਕਰਨ ਦਾ। ਹੁਣ ਦੇਖੋ, ਬੱਚੇ ਨੂੰ ਤੁਸੀਂ ਆਈਸਕ੍ਰੀਮ ਦਿਖਾ ਦੋਗੇ, ਉਹਨੂੰ ਤੁਸੀਂ ਇੱਕ ਪਾਸੇ 100 ਰੁਪਈਆ ਦਵੋ, ਇੱਕ ਪਾਸੇ ਆਈਸਕ੍ਰੀਮ ਦਵੋ, ਉਹਨੇ ਆਈਸਕ੍ਰੀਮ ਫੜਨੀ ਆ, ਜਦੋਂ ਕਿ 100 ਰੁਪਏ ਦੀਆਂ ਮੇਬੀ 20 ਆਈਸਕ੍ਰੀਮਾਂ ਆ ਜਾਣਗੀਆਂ। ਸੋ ਬੱਚਿਆਂ ਨੇ ਕੁਝ ਹੋਰ ਦੇਖਣਾ, ਵੱਡਿਆਂ ਨੇ, ਮਾਂ ਪਿਓ ਨੇ ਕੁਝ ਹੋਰ ਦੇਖਣਾ। ਨਾਲ ਜ਼ਰੂਰ ਜਾਓ, ਚਾਹੇ ਤੁਸੀਂ ਪੜ੍ਹੇ ਲਿਖੇ ਹੋ ਚਾਹੇ ਨਹੀਂ ਪੜ੍ਹੇ ਲਿਖੇ ਹੋ। ਮੈਂ ਕਹਿੰਦਾ ਬੱਚੇ ਕਹਿੰਦੇ ਆ ਕਿ ਤੁਹਾਨੂੰ ਨਹੀਂ ਕੁਝ ਵੀ ਪਤਾ ਲੱਗਣਾ, ਪਰ ਤੁਹਾਨੂੰ ਦੁਨੀਆਦਾਰੀ ਦਾ ਤਾਂ ਪਤਾ। ਤੁਸੀਂ ਬੰਦੇ ਦੇ ਮੂੰਹ ਵੱਲ ਦੇਖ ਕੇ, ਉਹਦੀਆਂ ਹਰਕਤਾਂ ਦੇਖ ਕੇ ਤੁਹਾਨੂੰ ਇੱਕ ਵਾਈਬਸ ਤਾਂ ਆਉਂਦੀਆਂ ਨੇ, ਵਾਈਬਸ ਜਿਹੜੀਆਂ ਤੁਹਾਨੂੰ ਅੰਦਰੋਂ ਨਿਕਲਦੀਆਂ, ਤੁਹਾਨੂੰ ਇੱਕ ਸਾਹਮਣੇ ਬੈਠ ਕੇ ਆਪਾਂ ਉਹੀ ਕਹਿ ਦਿੰਦੇ ਯਾਰ ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਤਾਂ ਠੱਗ ਹੀ ਲੱਗਿਆ ਇਹ, ਮੈਨੂੰ ਇਹਦੀਆਂ ਸ਼ਕਲ ਹੀ ਚੰਗੀ ਨਹੀਂ ਲੱਗੀ, ਮੈਨੂੰ ਇਹਦੀਆਂ ਅੱਖਾਂ ਹੀ ਇਹੋ ਜਿਹੀਆਂ ਲੱਗੀਆਂ, ਮੈਨੂੰ ਬੰਦਾ ਦੀਆਂ ਗੱਲਾਂ ਪੁੱਤ ਸਹੀ ਨਹੀਂ ਲੱਗੀਆਂ, ਬਾਕੀ ਤੇਰੀ ਜ਼ਿੰਮੇਵਾਰੀ ਆ, ਮੈਨੂੰ ਨਹੀਂ ਸਹੀ ਲੱਗਿਆ, ਜਾਂ ਮੈਨੂੰ ਬਹੁਤ ਵਧੀਆ ਲੱਗਿਆ ਪੁੱਤ ਬੰਦਾ, ਤੂੰ ਦੇਖ ਲਾ। ਸੋ ਦੋਨੋਂ ਚੀਜ਼ਾਂ ਦੇਖਣੀਆਂ, ਉਹਦੇ ਗੂਗਲ ਰਿਵਿਊ ਵੀ ਦੇਖਣੇ ਬਹੁਤ ਜ਼ਰੂਰੀ ਆ। ਉਹਦੀ ਇਹ ਯੰਗਸਟਰ ਦਾ ਵੀ ਬੱਚਿਓ ਤੁਸੀਂ ਕੀ ਦੇਖੋ, ਉਹਦੇ ਗੂਗਲ ਰਿਵਿਊ ਦੇਖੋ, ਉਹਦੀ ਵੈਬਸਾਈਟ ਜਾਓ ਤੁਸੀਂ, ਉਹਦੇ ਕਿੰਨੇ ਸਾਲ ਪੁਰਾਣੀ ਕੰਪਨੀ ਆ, ਤੁਸੀਂ ਆਪਣੇ ਮਾਪਿਆਂ ਨੂੰ ਦੱਸੋ ਵੀ ਇਹ 16 ਸਾਲ 18 ਸਾਲ ਪੁਰਾਣੀ ਕੰਪਨੀ ਆ, ਇਹਦਾ 15 ਸਾਲ 10 ਸਾਲ ਪਹਿਲਾਂ ਇਹਦਾ ਫੇਸਬੁੱਕ ਐਂਡ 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 ਤੇ ਜਾ ਕੇ ਦੇਖੋ ਫੇਸਬੁੱਕ ਕਦੋਂ ਸ਼ੁਰੂ ਹੋਇਆ, ਇਹਦਾ ਇੰਸਟਾਗ੍ਰਾਮ ਕਿੰਨਾ ਪੁਰਾਣਾ ਸ਼ੁਰੂ ਹੋਇਆ, ਇਹ ਤੁਸੀਂ ਦੱਸੋ। ਮਾਂ ਪਿਓ ਦੀ ਡਿਊਟੀ ਇਹ ਹੈ ਕਿ ਉਹ ਬੰਦੇ ਨੂੰ ਪਰਖਣ, ਉਹਦੇ ਨਾਲ ਗੱਲਬਾਤ ਕਰਨ, ਉਹਦਾ ਆਸਾ ਪਾਸਾ ਦੇਖਣ, ਕੋਈ ਲਿੰਕ ਵਿੰਕ ਕੱਢਣ ਕਿਸੇ ਪਾਸਿਓਂ ਵੀ ਇਹ ਕੌਣ ਬੰਦਾ, ਇਹਦੀ ਬੈਕਗ੍ਰਾਉਂਡ ਕੀ ਹੈ, ਕਿੱਥੋਂ ਆਇਆ, ਪਹਿਲਾਂ ਕੀ ਕਰਦਾ ਸੀ, ਪਹਿਲਾਂ ਕੀ ਨਹੀਂ ਕਰਦਾ ਸੀ। ਸੋ ਜਦੋਂ ਇੱਕ ਡਿਸੀਜਨ ਲੈਣਾ, ਮੈਂ ਕਹਿੰਦਾ ਘਰ ਲੈਣਾ ਹੋਵੇ 6 ਪ੍ਰਾਪਰਟੀ ਡੀਲਰਾਂ ਦੀ ਐਸੀ ਤੈਸੀ ਫੇਰ ਦਿੰਨੇ ਆ, ਆਰਕੀਟੈਕਟ ਹੀ ਰੱਖਣਾ ਹੋਵੇ ਘਰ ਦੇ ਵਿੱਚ, ਮੈਂ ਕਹਿੰਦਾ ਛੱਡੋ ਟੀਵੀ ਲੈਣਾ ਹੋਵੇ 10 ਦੁਕਾਨਾਂ ਜਾਂਦੇ ਹੋ ਤੁਸੀਂ। ਬਟ ਜਦੋਂ ਆਪਣੇ ਬੱਚੇ ਦੀ ਜ਼ਿੰਦਗੀ ਆ, ਉੱਥੇ ਇੱਕੋ ਹੀ ਹੁੰਦਾ ਬੰਦਾ, ਉਹ ਵੀ ਬੱਚੇ ਹੀ ਡਿਸਾਈਡ ਕਰ ਲੈਂਦਾ, ਉਹ ਵੀ ਜਾਂ ਤਾਂ ਇਹਦੇ ਤੋਂ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਰੀਲਾਂ ਦੇਖ ਕੇ ਅਸੀਂ ਡਿਸਾਈਡ ਕਰ ਲੈਨੇ। ਮਤਲਬ ਹੁਣ ਅਸੀਂ ਰੀਲਾਂ ਦੇਖ ਕੇ ਡਿਸਾਈਡ ਕਰਾਂਗੇ ਕਿ ਅਸੀਂ ਆਪਣੇ ਬੱਚੇ ਦੀ ਜ਼ਿੰਦਗੀ ਕਿਹਦੇ ਤੋਂ ਬਣਾਉਣੀ ਆ, ਜਾਂ ਅਸੀਂ ਕੋਈ ਘੋਖ ਪੜਤਾਲ ਕਰਾਂਗੇ? ਇਹ ਨਹੀਂ ਮੈਨੂੰ ਸਮਝ ਆਈ ਜੀ। ਇਹ ਹੁਣ ਤੁਸੀਂ ਸਿਆਣੇ ਹੋ, ਉਹਦਾ ਜਵਾਬ ਤੁਸੀਂ ਦੇਣਾ।